ਸਤਿ ਸ਼੍ਰੀ ਅਕਾਲ ਜੀ। ਇਸ ਵਕਤ ਅਸੀਂ Sardulgarh ਦੇ ਫੱਟਿਆਂ ਵਾਲੇ ਪੁਲ ਤੇ ਮੌਜੂਦ ਹਾਂ। ਹਾਲਾਂਕਿ ਇਹ ਹੁਣ ਫੱਟਿਆਂ ਵਾਲਾ ਪੁਲ ਨਹੀਂ ਰਿਹਾ, ਬਾਬਾ ਬਹਾਲ ਦਾਸ ਯਾਦਗਾਰੀ ਪੁਲ ਇਹਨੂੰ ਆਪਾਂ ਕਹਿ ਸਕਦੇ ਹਾਂ। ਉਸ ਪੁਲ ਦੇ ਉੱਪਰ ਅਸੀਂ ਮੌਜੂਦ ਹਾਂ ਤੇ ਤੁਸੀਂ ਘੱਗਰ ਦਾ ਜਿਹੜਾ ਵਹਾਅ ਤੁਸੀਂ ਦੇਖ ਸਕਦੇ ਹੋ, ਘੱਗਰ ਦਾ ਵਹਾਅ ਲਗਾਤਾਰ ਜਾਰੀ ਹੈ। ਤੇ ਅੱਜ ਦਾ ਇਹ ਦੱਸੀਏ ਆਪਾਂ ਹੁਣ ਮੌਕੇ ਇਸ ਵਗਦੇ ਪਾਣੀ ਦੇ ਵਿੱਚ ਤੇ ਵਰਦੇ ਮੀਂਹ ਦੇ ਵਿੱਚ ਬਹੁਤ ਸਾਰੇ ਲੋਕ ਆ ਜਿਹੜੇ ਸੇਵਾ ਕਰ ਰਹੇ ਆ, ਕਿਉਂਕਿ ਦੇਰ ਸਵੇਰ ਤੋਂ ਲੈ ਕੇ ਤੇ 2:30 ਵਜੇ ਤੱਕ, 2 ਵਜੇ ਤੱਕ ਹੁਣ ਵੀ ਬਾਰਿਸ਼ ਦੀਆਂ ਕਣੀਆਂ ਜਿਹੜੀਆਂ ਪੈ ਰਹੀਆਂ, ਤਾਂ ਪਾਣੀ ਨਾਲ Sardulgarh ਹੈ ਜਿਹੜਾ ਮੀਂਹ ਦੇ ਨਾਲ ਪੂਰਾ ਭਰ ਚੁੱਕਿਆ ਤੇ ਜਿਸ ਨੂੰ ਕੱਢਣ ਵਾਸਤੇ ਹੈ ਜਿਹੜਾ ਜਦੋਜਹਿਦ ਜਾਰੀ ਹੈ। ਇੱਕ ਪਾਸੇ ਘੱਗਰ ਦਾ ਕਹਿਰ ਹੈ ਤੇ ਦੂਸਰੇ ਪਾਸੇ ਇੰਦਰ ਦੇਵਤਾ ਦਾ ਜਿਹੜਾ ਕਹਿਰ ਹੈ ਤੇ ਉਹ ਵੀ ਕਾਫੀ ਜ਼ਿਆਦਾ ਮਿਹਰਬਾਨ ਹੋਏ ਹੋਏ ਹੈ। ਤੇ ਉਸ ਦੇ ਵਿੱਚ ਹੈ ਜਿਹੜਾ ਅਰਦਾਸ ਕਲੱਬ ਵੱਲੋਂ ਜਿਹੜੀ ਨਿਰੰਤਰ ਸੇਵਾ ਜਿਹੜੀ ਕੀਤੀ ਗਈ ਹੈ, ਚਾਹ ਦੀ ਸੇਵਾ। ਪਹਿਲੀ ਗੱਲ ਤਾਂ ਇਹ ਹੈ ਵੀ ਬੰਨ ਦੇ ਉੱਪਰ ਜਿਹੜੇ ਮਿੱਟੀ ਪਾ ਰਹੇ ਆ ਉਹਨਾਂ ਦੀ ਹੌਸਲਾ ਅਫਜ਼ਾਈ, ਤੇ ਦੂਸਰਾ ਇਸ ਮੀਂਹ ਦੇ ਵਿੱਚ ਚਾਹ ਦਾ ਹੋਣਾ ਬਹੁਤ ਜ਼ਰੂਰੀ ਹੈ, ਤਾਂ ਕਰਕੇ ਉਹਨਾਂ ਨੂੰ ਹੌਸਲਾ ਮਿਲਦਾ ਹੈ। ਤੇ ਅੱਜ ਅਰਦਾਸ ਕਲੱਬ ਹੈ ਜਿਹੜਾ ਆਪਣੇ ਨਾਲ ਆ, ਉਹਨਾਂ ਦੇ ਮੈਂਬਰ ਨਾਲ ਆ, ਤੇ ਇਹਨਾਂ ਨੂੰ ਆਪਾਂ ਪੁੱਛਾਂਗੇ ਵੀ ਕਿੰਨੇ ਦਿਨ ਸੇਵਾ ਨੂੰ ਚੱਲਦੀ ਨੂੰ ਹੋ ਗਏ, ਕਿਹੜੇ ਕਿਹੜੇ ਪੁਆਇੰਟਾਂ ਦੇ ਉੱਪਰ ਸੇਵਾ ਜਿਹੜੀ ਚੱਲ ਰਹੀ ਹੈ। ਤੇ ਆਪਣੇ ਨਾਲ ਨੇ ਆਪਣਾ ਅਰਦਾਸ ਕਲੱਬ ਦੇ ਮੈਂਬਰ, ਆਪਾਂ ਇਹਨਾਂ ਨਾਲ ਗੱਲਬਾਤ ਕਰਦੇ ਹਾਂ ਜੀ। ਕੀ ਨਾਮ ਹੈ ਬਾਈ?
ਹਾਂਜੀ, ਮੇਰਾ ਨਾਮ ਰਾਜੀਵ ਗਰਗ ਆ ਜੀ।
ਚਾਹ ਦੀ ਸੇਵਾ ਦੀ ਆਪਾਂ ਗੱਲ ਕਰੀਏ ਬਾਈ ਜੀ, ਕਿੰਨੇ ਦਿਨਾਂ ਤੋਂ ਚੱਲ ਰਹੀ ਹੈ ਤੇ ਕਿਵੇਂ ਇਹ ਖਿਆਲ ਆਇਆ ਆਪਾਂ ਚਾਹ ਦਾ?
ਬਾਈ ਜੀ, ਆਪਾਂ ਨੂੰ ਪਤਾ ਹੀ ਹੈ ਜਿਵੇਂ ਨਾਲੀ ਦਾ ਐਡਾ ਵੱਡਾ ਕਹਿਰ ਆ ਰਿਹਾ, ਤੇ ਕੁਝ ਦਿਨ ਪਹਿਲਾਂ ਮੀਟਿੰਗ ਰੱਖੀ ਗਈ ਸੀ ਗੁਰਦੁਆਰਾ ਸਰੋਵਰ ਸਾਹਿਬ ਤੇ। ਉੱਥੇ ਤਕਰੀਬਨ ਮੈਨੂੰ ਲੱਗਦਾ ਵੀ ਸ਼ਹਿਰ ਦੇ ਸਾਰੇ ਹੀ ਪਤਵੰਤੇ ਸੱਜਣ ਅਤੇ ਸਾਰੀਆਂ ਕਮੇਟੀਆਂ ਪਹੁੰਚੀਆਂ ਸੀ, ਤੇ ਉੱਥੇ ਕਿਹਾ ਗਿਆ ਵੀ ਚਾਹ ਦੀ ਸੇਵਾ ਤੇ ਬਿਸਕੁਟ ਵਗੈਰਾ ਦੀ ਸੇਵਾ ਮਤਲਬ ਕਿ ਲਾਈ ਜਾਵੇ, ਚਾਹ ਦੀ ਜ਼ਿਆਦਾ ਦਿੱਕਤ ਆ ਰਹੀ ਆ ਕਿਉਂਕਿ ਬੰਨੇ ਤੇ ਲਗਾਤਾਰ ਮਿੱਟੀ ਦਾ ਕੰਮ ਚੱਲ ਰਿਹਾ ਹੈਗਾ। ਤੇ ਉੱਥੇ ਫਿਰ ਅਰਦਾਸ ਕਲੱਬ ਨੇ ਆਪਦੀ ਜ਼ਿੰਮੇਵਾਰੀ ਸਮਝਦੇ ਹੋਏ, ਇੱਕ ਡਿਊਟੀ ਸਮਝਦੇ ਹੋਏ ਸੇਵਾ ਦੇ ਤੌਰ ਤੇ ਕਿਹਾ ਵੀ ਚਾਹ ਲਗਾਤਾਰ ਅਰਦਾਸ ਕਲੱਬ ਵੱਲੋਂ ਹੀ 2 ਟਾਈਮ 3 ਟਾਈਮ ਜਦੋਂ ਵੀ ਕਿਤੋਂ ਕਾਲ ਆਉਂਦੀ ਆ ਤਾਂ ਚਾਹ ਪਹੁੰਚਾਈ ਜਾਵੇਗੀ।
ਬਿਲਕੁਲ, ਕਿਹੜੇ ਕਿਹੜੇ ਪੁਆਇੰਟ ਨੇ ਜਿੱਥੇ ਆਪਣੇ ਕੋਲੋਂ ਚਾਹ ਜਿਹੜੀ ਪਹੁੰਚਾਈ ਜਾਂਦੀ ਹੈ, ਜਾਂ ਕਿੰਨੇ ਕਿਲੋਮੀਟਰ ਦਾ ਏਰੀਆ ਜਿਹੜਾ ਆਪਾਂ ਕਵਰ ਕੀਤਾ ਹੋਇਆ ਹੈ?
ਮੇਨ ਪੁਆਇੰਟ ਤਾਂ ਜੀ ਆਪਣਾ ਜਿਵੇਂ ਗਊਸ਼ਾਲਾ ਦੇ ਨਾਲ ਕੱਚਾ ਬੰਨਾ ਜਿੱਥੇ ਮਿੱਟੀ ਪੈ ਰਹੀ ਆ, ਉੱਥੇ ਜਾ ਰਹੀ ਹੈ ਚਾਹ ਜੀ। ਫਿਰ ਬਾਬਾ ਬਹਾਲ ਦਾਸ ਜੀ ਦੇ ਡੇਰੇ ਕੋਲੇ, ਇੱਧਰ ਆਪਣੇ ਮੇਨ ਜਿਹੜਾ ਤਰਵੈਣੀ ਬੋਲਦੇ ਆ, ਉੱਥੇ ਵੀ ਜਾ ਰਹੀ ਹੈ ਜੀ। ਰੋੜਕੀ ਵੀ 2 ਦਿਨ ਜਾਂਦੇ ਰਹੇ ਹੈਗੇ, ਉੱਧਰ ਜ਼ਿਆਦਾ ਥੋੜ੍ਹੀ ਬਾਰਿਸ਼ ਕਾਰਨ ਗੱਡੀ ਨਹੀਂ ਜਾ ਸਕਦੀ। ਫਿਰ ਉਹਨਾਂ ਵੱਲੋਂ ਕਿਹਾ ਗਿਆ ਸੀ ਵੀ ਚਲੋ ਕੋਈ ਗੱਲ ਨਹੀਂ, ਕੈਟਲ ਅਸੀਂ ਖੁਦ ਆਦੀ ਭਰਵਾ ਕੇ ਲੈ ਜਾ ਕਰਾਂਗੇ। ਤੇ ਜਿੱਥੇ ਝਿਰੀ ਲੱਗੀ ਵੀ ਹੈ ਟਿੱਬੀ ਜੀ, ਉੱਥੇ ਵੀ 2 ਦਿਨ ਚਾਹ ਦੇ ਕੇ ਆਏ ਆ। ਵੈਸੇ 3 ਪੁਆਇੰਟ ਜ਼ਿਆਦਾ ਚੱਲ ਰਹੇ ਆ ਜਿੱਥੇ ਬੰਨੇ ਤੇ ਲਗਾਤਾਰ ਚਾਹ ਜਾ ਰਹੀ ਹੈ ਜੀ।
ਬਿਲਕੁਲ ਜੀ, ਬਹੁਤ ਵੱਡੀ ਸੇਵਾ ਹੈ। ਤੇ ਇੱਕ ਤੁਹਾਨੂੰ ਹੋਰ ਦੱਸ ਦਈਏ, ਇਹ ਜਿਹੜੀ ਸੇਵਾ ਹੈਗੀ ਹੈ ਨਾ ਅਰਦਾਸ ਕਲੱਬ ਵੱਲੋਂ ਨਿਰੰਤਰ ਚਲਾਈ ਜਾ ਰਹੀ ਹੈ। ਕੋਈ ਇਹ ਮੌਸਮ ਦੇਖ ਕੇ ਜਾਂ ਸਮਾਂ ਦੇਖ ਕੇ ਨਹੀਂ, ਜੇ ਵਰਦੇ ਮੀਂਹ ਦੇ ਵਿੱਚ ਵੀ ਇਹ ਚਾਹ ਜਿਹੜੀ ਪਿਲਾਉਂਦੇ ਆ ਤੇ ਕਰੜੀ ਧੁੱਪ ਦੇ ਵਿੱਚ ਤੇ ਗਰਮੀ ਦੇ ਵਿੱਚ ਵੀ ਚਾਹ ਹੈ ਜਿਹੜੀ ਬੰਨਾਂ ਦੇ ਉੱਪਰ ਕਾਮਿਆਂ ਨੂੰ ਪਹੁੰਚਦੀ ਹੁੰਦੀ ਹੈ। ਤੁਹਾਡਾ ਕੀ ਕਹਿਣਾ ਜੀ ਇਸ ਬਾਰੇ?
ਇਹ ਜੀ ਜਦੋਂ ਪਿਛਲੀ ਵਾਰ ਬਾੜ ਆਈ ਸੀ 2023 ਚ, ਉਦੋਂ ਵੀ ਸਾਡਾ ਚਾਹ ਦਾ ਲੰਗਰ ਚੱਲਿਆ ਲਗਾਤਾਰ ਜੀ, ਤੇ ਇਹ ਨਿਰੰਤਰ ਚੱਲਿਆ, ਕੋਈ ਦਿਨ ਨਹੀਂ ਦੇਖਿਆ, ਰਾਤ ਨਹੀਂ ਦੇਖਿਆ। ਜਦੋਂ ਕਿਸੇ ਨੂੰ ਲੋੜ ਹੋਵੇ ਅਸੀਂ ਚਾਹ ਦਾ ਲੰਗਰ ਚਲਾਉਣਾ ਜੀ।
ਬਿਲਕੁਲ, ਕਿਤੇ ਨਾ ਕਿਤੇ ਜਦੋਂ ਬਾਈ ਜੈਕੀ ਮੰਨ ਲਓ ਵੀ ਹੜ੍ਹਾਂ ਵਰਗੀ ਸਥਿਤੀ ਪੈਦਾ ਹੋ ਜਾਂਦੀ ਹੈ ਤਾਂ ਹੋਰ ਸੇਵਾਵਾਂ ਦੀ ਵੀ ਲੋੜ ਪੈ ਸਕਦੀ ਹੈ, ਜਿਵੇਂ ਦਵਾਈਆਂ ਹੋ ਗਈਆਂ, ਐਂਬੂਲੈਂਸ ਹੋ ਗਈਆਂ, ਕੀ ਆਪਣੇ ਕੋਲੇ ਉਹਨਾਂ ਚੀਜ਼ਾਂ ਦਾ ਵੀ ਪ੍ਰਬੰਧ ਹੈ ਜਿਹੜਾ ਹੈਗਾ?
ਪਰ ਐਂ ਜੇ ਕਿਸੇ ਨੂੰ ਲੋੜ ਹੈ ਜੀ, ਕੋਈ ਦਿੱਕਤ ਨਹੀਂ, Ardaas Charitable Trust ਜਿਹੜਾ ਉਹ ਲਗਾਤਾਰ ਲੋਕਾਂ ਦੇ ਨਾਲ ਖੜਾ ਜੀ।
ਬਿਲਕੁਲ ਜੀ, ਇਹ ਵੀ ਵੱਡੀ ਗੱਲ ਹੈ। ਭਰਾ ਨੇ ਕਿਹਾ ਵੀ ਜਿਹੜਾ Ardaas Charitable Trust ਹੈ ਉਹ ਲਗਾਤਾਰ ਹੈ ਜਿਹੜਾ ਲੋਕਾਂ ਦੇ ਨਾਲ ਹੈ ਜਿਹੜਾ ਖੜਾ ਹੈਗਾ, ਤੇ ਜਿਹੜੇ ਵੀ ਬੰਨ ਤੇ ਕਾਮੇ ਮਜ਼ਦੂਰ ਕਿਸਾਨ ਭਰਾ ਲੱਗੇ ਹੋਏ ਹੈ ਉਹਨਾਂ ਨੂੰ ਜਿਹੜੀ ਵੀ ਬਣਦੀ ਸਹੂਲਤ ਜਿਹੜੀ ਚਾਹੀਦੀ ਹੈ ਉਹ ਹਰ ਪ੍ਰਕਾਰ ਦੀ ਸਹੂਲਤ ਹੈ ਜਿਹੜੀ ਅਰਦਾਸ ਕਲੱਬ ਵੱਲੋਂ ਪ੍ਰੋਵਾਈਡ ਹੈ ਜਿਹੜੀ ਕਰਵਾਈ ਜਾਊਗੀ। ਤਾਂ ਆਪਾਂ ਇੱਥੇ ਪਿੰਡ ਵਾਸੀ ਵੀ ਮੌਜੂਦ ਆ, ਉਹਨਾਂ ਨਾਲ ਗੱਲਬਾਤ ਕਰਾਂਗੇ। ਇਸ ਸੇਵਾ ਨੂੰ ਤੁਸੀਂ ਕਿਵੇਂ ਦੇਖਦੇ ਹੋ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਹਿਲਾਂ ਤਾਂ ਮੈਂ ਇਹਨਾਂ ਨੂੰ ਧੰਨਵਾਦ ਕਰਦਾ, ਚਾਹ ਦਾ ਲੰਗਰ 24 ਘੰਟੇ ਨਾਲ ਚੱਲਦਾ ਰਹਿੰਦਾ, ਇਸੇ ਕਰਕੇ ਕਹਿ ਰਹੇ ਹਾਂ। ਤੇ ਮੀਂਹ ਬਾਬੇ ਮੂਹਰੇ ਅਰਦਾਸ ਕਰੋ, ਮੀਂਹ ਹੁਣ ਕੁਛ ਘਟੇ, ਮੀਂਹ ਬੰਦ ਹੋ ਜੇ, ਬੰਨਾਂ ਤੇ ਦੁਬਾਰੇ ਮਿੱਟੀ ਪਾਉਣੀ ਸ਼ੁਰੂ ਕਰਾਂਗੇ। ਬੰਨ ਖੁਰ ਚੱਲੇ ਸੀ, ਉਹ ਸਹੂਲਤਾਂ ਬਹੁਤ ਕਰ ਰਹੇ ਆ ਬੰਦੇ, ਪਾਈਪਾਂ ਨੱਪੀਆਂ ਬੰਨਾਂ ਦੇ ਉੱਤੇ ਵੀ ਬੰਨ ਨਾ ਖੁਰੇ। ਇਸੇ ਕਰਕੇ ਕਹਿੰਦੇ ਹਾਂ, ਮਾਲਕ ਨੂੰ ਕਹਿੰਦੇ ਆ ਵੀ ਬਾਬਾ ਸ਼ੁਕਰ ਕਰਨ ਵਾਹਿਗੁਰੂ ਨੂੰ।
ਅੱਜ ਦਾ ਘੱਗਰ ਦਾ ਕੀ ਹਾਲਾਤ ਹੈ?
ਅੱਜ ਦਾ ਘੱਗਰ ਦਾ ਚੜ੍ਹਾਅ ਚ ਆ ਜੀ ਪਾਣੀ ਪੂਰਾ, ਪਿੱਛੇ ਵੀ ਦੱਸ ਰਹੇ ਆ ਪਾਣੀ ਵਾਹਵਾ ਦੱਸ ਰਹੇ ਆ, ਛੱਡ ਰਹੇ ਆ। ਤੇ ਬੰਨ ਦੇ ਉੱਤੇ ਕਿਸਾਨ ਸਾਡੇ ਪੂਰੇ ਕਾਇਮ ਆ, ਚੜ੍ਹਦੀ ਕਲਾ ਚ।
ਬਿਲਕੁਲ ਜੀ, ਚੜ੍ਹਦੀ ਕਲਾ ਦੇ ਵਿੱਚ ਹੀ ਇਸ ਦੁੱਖ ਦੀ ਘੜੀ ਦੇ ਵਿੱਚ ਰਹਿਣਾ ਪਊਗਾ, ਕਿਉਂਕਿ ਹੋਰ ਕੋਈ ਆਪਸ਼ਨ ਵੀ ਆਪਣੇ ਕੋਲੇ ਹੈ ਨਹੀਂਗਾ। ਸਾਰਿਆਂ ਨੂੰ ਰਲ ਮਿਲ ਕੇ ਪਾਰਟੀ ਬਾਜ਼ੀਆਂ, ਧਰਮ, ਜਾਤ ਪਾਤ ਸਭ ਛੱਡ ਕੇ ਇਕਜੁੱਟ ਹੋ ਕੇ ਇਸ ਸਥਿਤੀ ਦੇ ਨਾਲ ਹੈ ਜਿਹੜਾ ਨਜਿੱਠਣਾ ਪਊਗਾ, ਤਾਂ ਕਿ ਆਪਾਂ ਇਸ ਜਿਹੜੀ ਦੁੱਖ ਦੀ ਘੜੀ ਨੂੰ ਲੰਘ ਕੇ ਆਪਾਂ ਦੁਬਾਰੇ ਫੇਰ ਉਹਨਾਂ ਖੁਸ਼ੀਆਂ ਦੇ ਵਿੱਚ ਆ ਸਕੀਏ। ਕਿਉਂਕਿ 2023 ਦੇ ਦੌਰਾਨ ਹੜ੍ਹ ਆਇਆ ਸੀ ਤਾਂ ਉਸ ਹੜ੍ਹ ਦੇ ਦੌਰਾਨ ਹੀ ਇੰਨਾ ਜ਼ਿਆਦਾ ਜਿਹੜਾ ਨੁਕਸਾਨ ਹੋ ਗਿਆ ਸੀ, ਤਾਂ ਉਸ ਨੁਕਸਾਨ ਤੋਂ ਹੀ ਹਜੇ ਤੱਕ ਲੋਕ ਆ ਜਿਹੜੇ ਬਾਹਰ ਨਹੀਂ ਆਏ। ਤੇ ਹੁਣ ਦੁਬਾਰਾ ਫੇਰ ਘੱਗਰ ਹੈ ਜਿਹੜਾ ਉਫਾਨ ਦੇ ਉੱਪਰ ਹੈਗਾ ਤੇ ਲਗਾਤਾਰ ਹੈ ਜਿਹੜਾ ਪਾਣੀ ਹੈ ਵੱਧ ਰਿਹਾ ਹੈ। ਤਾਂ ਤੁਸੀਂ ਜੁੜੇ ਰਹੋ ਸਾਡੇ ਨਾਲ। ਜੇ ਸਾਡੇ ਚੈਨਲ ਤੇ ਨਵੇਂ ਤਾਂ ਸਬਸਕ੍ਰਾਈਬ ਤੇ ਫੋਲੋ ਜ਼ਰੂਰ ਕਰ ਲਿਓ, ਤੇ ਜੇ ਵੀਡੀਓ ਵਧੀਆ ਲੱਗੀ ਤਾਂ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰ ਦਿਓ। ਤਾਂ ਆਪਾਂ ਮਿਲਦੇ ਹਾਂ ਕਿਸੇ ਅਗਲੀ ਅਪਡੇਟ ਦੇ ਨਵੀਂ ਖਬਰ ਦੇ ਨਾਲ। ਸਾਰੇ ਵੀਡੀਓ ਦੇਖਣ ਵਾਲੇ ਭਰਾਵਾਂ ਦਾ ਬਹੁਤ ਬਹੁਤ ਧੰਨਵਾਦ।